ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੌਜਵਾਨਾਂ ਨੂੰ ਇੱਥੇ ਲਿਆ ਕੇ ਰੱਖਿਆ ਜਾਂਦਾ ਸੀ ਅਤੇ ਉਹਨਾਂ ਨੌਜਵਾਨ ਮੁੰਡਿਆਂ ਤੇ ਤਸ਼ੱਦਦ ਕੀਤਾ ਜਾਂਦਾ ਸੀ, ਜਿਸ ਦਾ ਸ਼ਿਕਾਰ ਇੱਕ ਲਗਭਗ 26-27 ਸਾਲ ਦਾ ਨੌਜਵਾਨ ਰਮਨਦੀਪ ਸਿੰਘ ਹੋਇਆ।
ਅਸੀਂ ਨਸ਼ਾ ਛਡਾਉਣ ਖਾਤਰ ਉੱਥੇ ਸੈਂਟਰ 'ਚ ਭੇਜਿਆ ਸੀਗਾ ਤੇ ਸਾਨੂੰ ਕਹਿੰਦੇ ਸਾਡਾ ਰਾਜੋ ਮਾਜਰੇ ਸੈਂਟਰ ਚੱਲਦਾ ਹੈ, ਰਾਜੇਵਾਲ ਸੈਂਟਰ ਚੱਲਦਾ, ਤੇ ਸਾਥੋਂ ਮੁੰਡਾ ਲੈ ਗਏ ਤੇ ਫੀਸ ਭਰਾ ਲਈ ਵੀ ਨਾਲੇ ਇਹਨੂੰ ਜਿੰਮ ਕਰਾਈ ਜਾਊ, ਨਾਲੇ ਫਲ ਫਰੂਟ ਦਿੱਤੇ ਜਾਣਗੇ। ਨਾ ਤਾਂ ਅਸੀਂ ਉੱਥੇ ਦੇਖਿਆ ਜੀ, ਹੁਣ ਪੁਲਿਸ ਵਾਲੇ ਲੈ ਕੇ ਗਏ ਸੀ, ਨਾ ਤਾਂ ਉੱਥੇ ਜਿੰਮ ਆ, ਨਾ ਕੋਈ ਉੱਥੇ ਡਾਕਟਰ ਆ ਜੀ।
ਅੱਛਾ,
ਦੇਖਣ ਨੂੰ ਇਹ ਕਹਿਣ ਨੂੰ ਸੈਂਟਰ ਆ ਜਾਂਦਾ ਜੀ, ਹੈ ਤਾਂ ਉਹ ਬੁੱਚੜਖਾਨਾ, ਆਪਾਂ ਪਸ਼ੂਆਂ ਨੂੰ ਵੀ ਨਹੀਂ ਰੱਖਦੇ ਉੱਥੇ। ਜੇ ਬੰਦਾ ਦੇ ਸਾਨੂੰ ਦੱਸਿਆ ਹੀ ਨਹੀਂ ਗਿਆ ਵੀ ਤੁਹਾਡੇ ਬੰਦੇ ਨੂੰ ਅਸੀਂ ਇੱਥੇ ਰੱਖਾਂਗੇ। ਅਸੀਂ ਬੰਦਾ ਛੱਡਦੇ ਹੀ ਨਹੀਂ ਜੀ, ਬੰਦਾ ਮਾਰਨ ਖਾਤਰ ਥੋੜੀ ਭੇਜਿਆ ਸੀ, ਸੁਧਾਰਨ ਖਾਤਰ ਭੇਜਿਆ ਸੀ।
ਵੀ ਮੁੰਡਾ ਜਾਣ ਬੁੱਝ ਕੇ ਮਤਲਬ ਉਹਨਾਂ ਦਾ ਮਾਰਿਆ ਗਿਆ ਕੁੱਟ ਕੇ, ਸਮਝ। ਉਹ ਦਵਾਈ ਦਵੂਈ ਵਾਲਾ ਤਾਂ ਉੱਥੇ ਮਸਲੇ ਕੋਈ ਨਹੀਂ ਸੀਗਾ।
ਤਾਂ ਉਹਦੇ ਬਾਡੀ ਤੇ ਬਹੁਤ ਜ਼ਿਆਦਾ ਸੱਟਾਂ ਨੇ, ਸਾਰੀ ਬਾਡੀ ਖਰਾਬ ਹੋਈ ਪਈ ਆ, ਕੁੱਟੀ ਹੋਈ ਆ, ਅੱਖ, ਗਰਦਨ ਤੋੜੀ ਹੋਈ ਆ, ਮਤਲਬ ਗਰਦਨ ਆਈ ਹਿੱਲ ਰਹੀ ਆ, ਘੁੰਮਦੀ ਆ ਉਹਦੀ ਗਰਦਨ, ਬਹੁਤ ਜ਼ਿਆਦਾ ਸੱਟਾਂ ਨੇ ਉਹਦੀ ਸਾਰੀ ਬਾਡੀ ਤੇ ਹੀ ਨੇ। ਸਾਨੂੰ ਇਨਸਾਫ ਹੋਵੇ, ਜਿਨ੍ਹਾਂ ਨੇ ਇਹ ਕੁਛ ਕੁੱਟਿਆ, ਉਹਨੂੰ ਮਾਰਿਆ, ਬਹੁਤ ਜ਼ਿਆਦਾ ਕੁੱਟਿਆ ਹੈਗਾ ਵੀ ਬਹੁਤ ਬੁਰੀ ਹਾਲਤ ਨਾਲ ਕੁੱਟਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ, Rozana Spokesman ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਸੰਗਾਲਾ। ਇਸ ਸਮੇਂ ਅਸੀਂ ਜ਼ਿਲ੍ਹਾ Malerkotla ਦੇ ਪਿੰਡ ਮੋਹਾਲੀ ਕਲਾਂ ਦੇ ਵਿੱਚ ਖੜੇ ਹਾਂ, ਜਿੱਥੇ ਕਿ ਪਿਛਲੀ 8 ਤਰੀਕ ਨੂੰ ਇੱਕ ਨੌਜਵਾਨ ਦਾ ਜਿਹੜਾ ਕਿ ਕਤਲ ਹੋਣ ਦਾ ਮਾਮਲਾ ਸਾਹਮਣੇ ਆਉਂਦਾ ਹੈ। ਇਸ ਸਮੇਂ ਤੁਸੀਂ ਤਸਵੀਰਾਂ ਵਿੱਚ ਦੇਖੋਗੇ, ਇਹ ਜੋ ਤਸਵੀਰਾਂ ਤੁਸੀਂ ਘਰ ਦੀਆਂ ਦੇਖ ਰਹੇ ਹੋ, ਇਹ ਕੋਈ ਘਰ ਨਹੀਂ, ਇਹ ਇੱਕ ਨਸ਼ਾ ਛੁਡਾਊ ਕੇਂਦਰ ਹੈ। ਹਾਂਜੀ, ਇਹ ਇੱਕ ਨਸ਼ਾ ਛੁਡਾਊ ਕੇਂਦਰ ਹੈ ਜਿਹੜਾ ਕਿ ਪਿਛਲੇ ਕਾਫੀ ਸਮੇਂ ਤੋਂ ਇੱਥੇ ਚੱਲ ਰਿਹਾ ਹੈ। ਸੋ ਵਿਸ਼ੇਸ਼ ਗੱਲ ਇਹ ਵੀ ਹੈ ਕਿ ਦੱਸਣ ਤੇ ਪਤਾ ਲੱਗਿਆ ਵੀ ਲਗਭਗ ਜਨਵਰੀ 2023 ਦੇ ਵਿੱਚ ਜਿਹੜਾ ਕਿ ਇਹ ਨਸ਼ਾ ਛੁਡਾਊ ਕੇਂਦਰ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਡਿਸਟ੍ਰਿਕਟ ਮਲੇਰਕੋਟਲਾ ਪ੍ਰਸ਼ਾਸਨ ਵੱਲੋਂ ਜਿਹੜਾ ਕਿ ਇਹ ਨਸ਼ਾ ਛੁਡਾਊ ਕੇਂਦਰ ਸੀਜ਼ ਕੀਤਾ ਗਿਆ ਸੀ। ਜਦ ਇਹ ਪ੍ਰਸ਼ਾਸਨ ਵੱਲੋਂ ਸੀਜ਼ ਕੀਤਾ ਗਿਆ ਸੀ ਤਾਂ ਦੁਬਾਰਾ ਖੁੱਲ੍ਹ ਕਿਵੇਂ ਗਿਆ? ਪਿੰਡ ਤੋਂ ਕਾਫੀ ਦੂਰ ਗੱਲ ਕਰੀਏ ਤਾਂ ਦੂਰ ਦੂਰ ਤੱਕ ਇੱਥੇ ਕੋਈ ਜਿਹੜਾ ਕਿ ਮਕਾਨ ਜਾਂ ਕੋਈ ਘਰ ਹੋਰ ਨਹੀਂ ਦਿਖ ਰਿਹਾ। ਸੋ ਪ੍ਰਸ਼ਾਸਨ ਦੀਆਂ ਪ੍ਰਸ਼ਾਸਨ ਦੇ ਨੱਕ ਦੇ ਹੇਠ ਜਿਹੜਾ ਕਿ ਇਹ 2 ਨੰਬਰ ਤੇ ਧੰਦਾ ਚੱਲ ਰਿਹਾ ਸੀ। ਇੱਥੇ ਨੌਜਵਾਨ ਮੁੰਡੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੌਜਵਾਨਾਂ ਨੂੰ ਇੱਥੇ ਲਿਆ ਕੇ ਰੱਖਿਆ ਜਾਂਦਾ ਸੀ ਅਤੇ ਉਹਨਾਂ ਨੌਜਵਾਨ ਮੁੰਡਿਆਂ ਤੇ ਤਸ਼ੱਦਦ ਕੀਤਾ ਜਾਂਦਾ ਸੀ, ਜਿਸ ਦਾ ਸ਼ਿਕਾਰ ਇੱਕ ਲਗਭਗ 26-27 ਸਾਲ ਦਾ ਨੌਜਵਾਨ ਰਮਨਦੀਪ ਸਿੰਘ ਹੋਇਆ, ਜਿਹੜਾ ਕਿ ਇੱਥੇ ਮੁੰਡਾ ਮਾਰਿਆ ਗਿਆ ਲਗਭਗ 8 ਤਰੀਕ ਦਾ, ਜਿਹੜਾ ਕਿ ਉਸ ਮੁੰਡੇ ਨੂੰ 8 ਤਰੀਕ ਨੂੰ ਡੈਥ ਹੋਈ ਆ ਤੇ ਉਸ 2-3 ਦਿਨ ਉਸ ਮੁੰਡੇ ਦੀ, ਨੌਜਵਾਨ ਦੀ ਡੈੱਡ ਬੋਡੀ ਅਹਿਮਦਗੜ੍ਹ ਜਿਹੜੀ ਕਿ ਹਸਪੀਟਲ ਵਿੱਚ, ਨਿੱਜੀ ਹਸਪੀਟਲ ਦੇ ਵਿੱਚ ਡੈੱਡ ਬੋਡੀ ਰਹੀ। ਸੋ ਪੁਲਿਸ ਦੱਸਣ ਮੁਤਾਬਕ ਜਿਹੜੀ ਕਿ FIR ਦਰਜ ਕਰਕੇ ਜਿਹੜੀ ਕਿ ਕਾਨੂੰਨੀ ਕਾਰਵਾਈ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ ਤੇ ਡੈੱਡ ਬੋਡੀ ਸਰਕਾਰੀ ਹਸਪਤਾਲ Malerkotla ਦੇ ਵਿੱਚ ਪੋਸਟਮਾਰਟਮ ਲਈ ਪਹੁੰਚਾ ਕੇ ਵਾਰਸਾਂ ਦੇ ਹਵਾਲੇ ਜਿਹੜੀ ਕਿ ਕਰ ਦਿੱਤੀ ਹੈ। ਤਸਵੀਰਾਂ ਦੇਖੋਗੇ ਕਿ ਤੁਹਾਨੂੰ ਤਸਵੀਰਾਂ ਵਿੱਚ ਕੀ ਲੱਗਦਾ ਹੈ ਵੀ ਜਿਹੜਾ ਕਿ ਇਹ ਕੋਈ ਨਸ਼ਾ ਛੁਡਾਊ ਕੇਂਦਰ ਹੈ? ਨਾ ਤਾਂ ਇੱਥੇ ਕੋਈ ਬੋਰਡ ਲੱਗਿਆ ਜਿਸ ਵਿੱਚ ਇਹ ਸਾਬਤ ਹੁੰਦਾ ਵੀ ਨਸ਼ਾ ਛੁਡਾਊ ਕੇਂਦਰ ਹੈ। ਪਰਿਵਾਰ ਦੇ ਦੱਸਣ ਮੁਤਾਬਕ ਜਦੋਂ ਨੌਜਵਾਨਾਂ ਨੂੰ ਦਾਖਲ ਕਰਾਇਆ ਜਾਂਦਾ ਤਾਂ ਜਿਹੜੇ ਸਾਈਨ ਹੁੰਦੇ ਨੇ ਉਹ ਕੋਈ ਪਿੰਡ ਰਾਜੇਵਾਲ ਨੇੜੇ ਖੰਨਾ, ਉਸ ਪਿੰਡ ਦੱਸ ਕੇ ਵੀ ਉੱਥੇ ਜਿਹੜਾ ਕਿ ਨੌਜਵਾਨ ਨੂੰ ਭਰਤੀ ਕਰਾਂਗੇ, ਉੱਥੇ ਜਿਹੜਾ ਕਿ ਸਾਈਨ ਹੁੰਦੇ ਨੇ। ਪਰ ਦੱਸ ਦਈਏ ਕਿ ਸੁਖਵਿੰਦਰ ਸਿੰਘ ਸਪੁੱਤਰ ਪ੍ਰਤਪਾਲ ਸਿੰਘ, ਪਿੰਡ ਸਹਾਰਨ ਮਾਜਰਾ ਨੇੜੇ ਮਲੌਦ, ਜਿਹੜਾ ਕਿ ਸੁਖਵਿੰਦਰ ਸਿੰਘ ਵੱਲੋਂ ਇਹ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਸੀ। ਸ਼ਾਇਦ ਇਹ ਦਫ਼ਤਰੀ ਤਸਵੀਰਾਂ ਹੋਣਗੀਆਂ ਜਿੱਥੇ ਕਿ ਜਦੋਂ ਕੋਈ ਨੌਜਵਾਨ ਆਉਂਦਾ ਹੈ ਤਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਇੱਥੇ ਬਿਠਾ ਕੇ ਜਿਹੜੀ ਗੱਲਬਾਤ ਕੀਤੀ ਜਾਂਦੀ ਹੋਵੇਗੀ। ਸੋ ਮ੍ਰਿਤਕ ਦੀ ਜਿਹੜੀ ਕਿ ਸਿਸਟਰ ਜਾਂ ਹਰਦੀਪ ਕੌਰ ਸੁਪਤਨੀ ਜਸਪ੍ਰੀਤ, ਉਹਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਕਿ FIR number 62 ਥਾਣਾ ਸੰਦੌੜ ਦੇ ਵਿੱਚ FIR ਦਰਜ ਕਰਕੇ ਜਿਹੜੀ ਕਿ ਪੁਲਿਸ ਨੇ ਕਾਰਵਾਈ ਅੱਗੇ ਸ਼ੁਰੂ ਕਰ ਦਿੱਤੀ ਹੈ। ਜਦੋਂ ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਹੁੰਦੀ ਹੈ, ਪਿਛਲੇ ਸਮੇਂ ਤੋਂ ਲੈ ਕੇ ਕਾਫੀ ਚਰਚਾ ਵਿੱਚ ਪੰਜਾਬ ਵਿੱਚ ਰਿਹਾ ਨਸ਼ੇ ਦਾ ਮੁੱਦਾ। ਜਦੋਂ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ ਤਾਂ ਇਸ ਤਰ੍ਹਾਂ ਦੇ ਦਲਾਲ ਪੰਜਾਬ ਦੇ ਨੌਜਵਾਨਾਂ ਨੂੰ ਜਿਹੜੇ ਕਿ ਬਰਗਲਾ ਕੇ ਜਿਹੜਾ ਕਿ ਇਸ ਤਰ੍ਹਾਂ ਦੇ ਕੰਮ ਹੁੰਦੇ, ਨੌਜਵਾਨ ਕਤਲ ਹੁੰਦੇ ਨੇ। ਇਹ ਇੱਕ ਵੱਡਾ ਦੁਖਦਾਈ ਖਬਰ ਹੈ ਪੰਜਾਬ ਦੇ ਲਈ। ਜਿਹੜੇ ਨੌਜਵਾਨ ਛੱਡਣਾ ਚਾਹੁੰਦੇ ਨੇ ਉਹਨਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਦਰਿੰਦਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਆਪਣੀ ਜਾਨ ਤੋਂ ਹੱਥ ਧੋਣਾ ਪੈਂਦਾ ਹੈ। ਸੋ ਤੁਹਾਡੀ ਗੱਲ ਪਰਿਵਾਰਕ ਮੈਂਬਰਾਂ ਨਾਲ ਵੀ ਕਰਵਾਵਾਂਗੇ, ਪ੍ਰਸ਼ਾਸਨ ਨਾਲ ਵੀ ਕਰਵਾਵਾਂਗੇ ਵੀ ਇਹ ਮਾਮਲਾ ਕੀ ਹੈ, ਕਦੋਂ ਨੌਜਵਾਨ ਇੱਥੇ ਦਾਖਲ ਹੋਇਆ ਤੇ ਕੀ ਕੀ ਹੋਇਆ। ਜਦ ਇਹ ਪ੍ਰਸ਼ਾਸਨ ਨੇ 1 ਸਾਲ ਪਹਿਲਾਂ, ਕੁਝ ਸਮੇਂ ਪਹਿਲਾਂ ਜਿਹੜਾ ਕਿ ਬੰਦ ਕਰ ਦਿੱਤਾ ਗਿਆ ਸੀ, ਤਾਂ ਦੁਬਾਰਾ ਕਿਸ ਦੀ ਪਰਮਿਸ਼ਨ ਨਾਲ ਜਿਹੜਾ ਕਿ ਖੁੱਲਿਆ? ਕੀ ਪ੍ਰਸ਼ਾਸਨ ਨੂੰ ਪਤਾ ਨਹੀਂ ਸੀ ਵੀ ਇੱਥੇ ਇੱਕ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ? ਵੱਡੀ ਗੱਲ ਹੈ। ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਪ੍ਰਸ਼ਾਸਨ ਨਾਲ ਗੱਲ ਵੀ ਕਰਵਾਵਾਂਗੇ ਕਿ ਇਸ ਸੰਬੰਧ ਵਿੱਚ ਪ੍ਰਸ਼ਾਸਨ ਦਾ ਕੀ ਕਹਿਣਾ ਹੈ। ਸੰਬੰਧੀ ਉੱਥੇ ਜਿਹੜੇ ਕੀ ਹੱਤਿਆ ਹੋਈ ਇੱਕ ਪਰਿਵਾਰ ਸਾਡੇ ਨਾਲ ਹਾਜ਼ਰ ਹੈ, ਗੱਲ ਕਰਾਂਗੇ ਵੀ ਕੀ ਹੋਇਆ, ਕੀ ਕਾਰਨ ਜਿਹੜਾ ਇਸ ਨੌਜਵਾਨ ਦੀ ਜਿਹੜਾ ਕਿ ਮੌਤ ਹੋ ਗਈ। ਬ੍ਰਦਰ, ਕੀ ਨਾਂ ਤੁਹਾਡਾ?
ਮੈਨੂੰ ਸੁਖਰਾਜ ਸਿੰਘ ਹੈ ਜੀ।
ਕੀ ਗੱਲ ਹੋਈ ਇਹ ਮੁੰਡੇ ਬੱਚੇ ਨਾਲ?
ਅਸੀਂ ਨਸ਼ਾ ਛਡਾਉਣ ਖਾਤਰ ਉੱਥੇ ਸੈਂਟਰ 'ਚ ਭੇਜਿਆ ਸੀਗਾ ਤੇ ਸਾਨੂੰ ਕਹਿੰਦੇ ਸਾਡਾ ਰਾਜੋ ਮਾਜਰੇ ਸੈਂਟਰ ਚੱਲਦਾ ਹੈ, ਰਾਜੇਵਾਲ ਸੈਂਟਰ ਚੱਲਦਾ ਤੇ ਸਾਥੋਂ ਮੁੰਡਾ ਲੈ ਗਏ ਤੇ ਫੀਸ ਭਰਾ ਲਈ।
ਰਾਜੇਵਾਲ। ਕਿੰਨੇ ਭਰਾਈ ਦੀ ਪੈਸੇ ਜਾਂ?
10,000 ਰੁਪਇਆ ਭਰਾ ਲਿਆ ਜੀ। ਕਹਿੰਦੇ ਵੀ ਨਾਲੇ ਇਹਨੂੰ ਜਿੰਮ ਕਰਾਈ ਜਾਊ, ਨਾਲੇ ਫਲ ਫਰੂਟ ਦਿੱਤੇ ਜਾਣਗੇ। ਨਾ ਤਾਂ ਅਸੀਂ ਉੱਥੇ ਦੇਖਿਆ ਜੀ, ਹੁਣ ਪੁਲਿਸ ਵਾਲੇ ਲੈ ਕੇ ਗਏ ਸੀ, ਨਾ ਤਾਂ ਉੱਥੇ ਜਿੰਮ ਆ, ਨਾ ਕੋਈ ਉੱਥੇ ਡਾਕਟਰ ਆ ਜੀ, ਤੇ ਨਾ ਕੋਈ ਏਸੀ ਆ ਵੀ ਬੰਦਾ ਫੀਸ ਭਰਾਉਂਦੇ ਨੇ ਉਹ ਸਾਥੋਂ ਕੀ ਕੰਮ ਖਾਤਰ ਭਰਾਉਂਦੇ ਨੇ ਜੀ।
ਅੱਛਾ,
ਨਾ ਕੋਈ ਉੱਥੇ ਵੀ ਬੰਦੇ ਦੀ ਸਿਰ ਦੁਖਦਾ ਬੰਦੇ ਦਾ, ਨਾ ਵੀ ਕੋਈ ਡਾਕਟਰ ਆ ਵੀ ਕੋਈ ਗੋਲੀ ਦੇ ਦੇ।
ਬਣਿਆ ਵੀ ਐ ਸਾਈਡ ਜੀ ਤੇ ਖੇਤਾਂ 'ਚ ਹੋਇਆ।
ਪਿੰਡੋਂ 3 ਕਿਲੋਮੀਟਰ ਜਾ ਕੇ ਜੀ, ਕੱਚਾ ਪਾਹਾ, ਏਡੇ ਏਡੇ ਟੋਏ ਨੇ ਜੀ, ਤੇ ਉਹ ਸੈਂਟਰ ਚੱਲਦਾ ਜੀ। ਕੋਈ ਸੈਂਟਰ ਦੇਖਣ ਨੂੰ ਇਹ ਕਹਿਣ ਨੂੰ ਸੈਂਟਰ ਆ ਜਾਂਦਾ ਜੀ, ਹੈ ਤਾਂ ਉਹ ਬੁੱਚੜਖਾਨਾ, ਆਪਾਂ ਪਸ਼ੂਆਂ ਨੂੰ ਵੀ ਨਹੀਂ ਰੱਖਦੇ ਉੱਥੇ। ਜੇ ਬੰਦਾ ਦੇ ਸਾਨੂੰ ਦੱਸਿਆ ਹੀ ਨਹੀਂ ਗਿਆ ਵੀ ਤੁਹਾਡੇ ਬੰਦੇ ਨੂੰ ਅਸੀਂ ਇੱਥੇ ਰੱਖਾਂਗੇ। ਅਸੀਂ ਬੰਦਾ ਛੱਡਦੇ ਹੀ ਨਹੀਂ ਜੀ। ਬੰਦਾ ਮਾਰਨ ਖਾਤਰ ਥੋੜੀ ਭੇਜਿਆ ਸੀ, ਸੁਧਾਰਨ ਖਾਤਰ ਭੇਜਿਆ ਸੀ। ਅਸੀਂ ਐਸਐਸਪੀ ਨਾਲ ਗੱਲ ਕੀਤੀ, ਐਸਐਚਓ ਨੇ ਜਦੋਂ ਗੱਲ ਸਾਡੀ ਸੁਣੀ ਨਹੀਂ, ਐਸਐਸਪੀ ਕਹਿੰਦਾ ਤੁਸੀਂ ਸਾਡੇ ਨਾਲ ਸਿੱਧੀ ਗੱਲ ਨਹੀਂ ਕਰ ਸਕਦੇ। ਹੁਣ ਹੋਰ ਦੱਸੋ ਜੀ ਅਸੀਂ ਕੀ ਕਰੀਏ? ਸਾਡਾ ਮੁੰਡਾ ਉਹ ਪਿਆ ਜੀ ਬੰਨਿਆ ਜੀ। ਸਰਕਾਰ ਤੋਂ ਜੀ ਅਸੀਂ ਮੰਗ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਸੋ ਹੋਰ ਵੀ ਮੈਂਬਰ ਹਨ। ਭਰਾ ਜੀ, ਕੀ ਨਾਮ ਤੁਹਾਡਾ?
ਮੈਂ ਭੋਲਾ ਸਿੰਘ ਜੀ।
ਭੋਲਾ ਜੀ, ਦੇਖੋ ਫਾਰਮ ਤੇ ਸਾਈਨ ਕਰਵਾਏ ਪਿੰਡ ਰਾਜੇ ਵਾਲਾ ਬੱਚਾ ਦਾਖਲ ਕਰਾਉਣਾ, ਪਰ ਲੈ ਗਏ ਕਿਤੇ ਹੋਰ ਪਿੰਡ, ਕੀ ਲੱਗਦਾ ਤੁਹਾਨੂੰ ਘਪਲੇਬਾਜ਼ੀ ਹੈ?
ਸਾਨੂੰ ਤਾਂ ਘਪਲੇਬਾਜ਼ੀ ਇਹੀ ਲੱਗਦਾ ਜੀ ਵੀ ਮੁੰਡਾ ਜਾਣਬੁੱਝ ਕੇ ਮਤਲਬ ਉਹਨਾਂ ਦਾ ਮਾਰਿਆ ਗਿਆ ਕੁੱਟ ਕੇ, ਸਮਝ। ਕੋਈ ਦਵਾਈ ਦਵੂਈ ਵਾਲਾ ਤਾਂ ਉੱਥੇ ਮਸਲੇ ਕੋਈ ਨਹੀਂ ਸੀਗਾ। ਜਦੋਂ ਅਸੀਂ ਹੁਣ ਦੇਖ ਕੇ ਆਏ, ਮੈਨੂੰ ਤਾਂ ਪਤਾ ਵੀ ਨਹੀਂ ਸੀ ਵੀ ਉਹ ਪਿੰਡ ਕਿੱਥੇ ਹੈ। ਕੋਈ ਬਾਟ ਵੀ ਮਤਲਬ ਪੈਂਦੀ ਸੀ ਕਾਫੀ, 1.5-2 ਕਿਲੋਮੀਟਰ ਬਾਟ, ਤੇ ਟੋਏ ਵੀ ਖੱਡੇ ਹੀ ਬਹੁਤ ਨੇ। ਸਾਨੂੰ ਤਾਂ ਜਿਵੇਂ ਐਂ ਲੱਗਿਆ ਵੀ ਉੱਥੇ ਮਤਲਬ ਪਸ਼ੂ ਵੀ ਨਹੀਂ ਰਹਿ ਸਕਦਾ ਜਿਹੜਾ ਉਹ ਮਤਲਬ ਉਹਨਾਂ ਦਾ ਕੇਂਦਰ ਬਣਾਇਆ ਹੋਇਆ ਸੀ। ਤੇ ਵੀ ਸਾਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ ਵੀ ਮੁੰਡੇ ਨਾਲ ਕੀ ਵਾਪਰੀ, ਕੀ ਉਹ ਕੁੱਟ ਕੇ ਮਾਰਿਆ ਗਿਆ। ਉਹ ਕੋਈ ਐਡਾ ਮੁੰਡਾ ਨਹੀਂ ਸੀ ਸਾਡਾ, ਮਤਲਬ ਵੀ ਜਾਂ ਬੋਲਦਾ ਹੋਵੇ ਜਾਂ ਉਹ ਕਰਦਾ ਹੋਵੇ, ਇਕੱਲੀ ਦਾਰੂ ਪੀਂਦਾ ਸੀ ਮਾੜੀ ਮੋਟੀ। ਤੇ ਦਾਖਲ ਕਿਉਂ ਕਰਾਇਆ ਗਿਆ ਉੱਥੇ?
ਕੀ ਲੱਗਦਾ ਫਿਰ ਇਸ ਤਰ੍ਹਾਂ ਦੇ ਜਿਵੇਂ ਅੱਜ ਨੌਜਵਾਨ ਵਿੱਚ ਸਰਕਾਰ ਵੀ ਕਹਿ ਰਹੀ ਆ ਵੀ ਨਸ਼ੇ ਛੱਡੋ ਨੌਜਵਾਨਾਂ ਨੂੰ, ਜਦੋਂ ਨੌਜਵਾਨ ਨਸ਼ੇ ਛੱਡਣ ਲਈ ਇਸ ਰਸਤੇ ਜਾਂਦੇ ਨੇ ਤਾਂ ਇਸ ਤਰ੍ਹਾਂ ਦੀ ਜਿਹੜੀਆਂ ਗੱਲਾਂ ਸਾਹਮਣੇ ਆਉਣਗੀਆਂ, ਫਿਰ ਕੀ ਨੌਜਵਾਨ ਪੰਜਾਬ 'ਚ ਨਸ਼ਾ ਬੰਦ ਹੋ ਜੂ ਇਸ ਤਰ੍ਹਾਂ?
ਇਹ ਹਿਸਾਬ ਤਾਂ ਮੇਰੇ ਹਿਸਾਬ ਨਾਲ ਤਾਂ ਵੀ ਸਰਕਾਰ ਉੱਥੇ ਜਦੋਂ ਨਸ਼ੇ ਵਾਲੇ ਚਿੱਟੇ ਵਾਲੇ ਪੁਲਿਸ ਫੜਦੀ ਹੈ ਵੀ ਉਹੋ ਜਿਹੇ ਕੇਂਦਰਾਂ 'ਚ ਦਿੱਤੇ ਜਾਂਦੇ ਨੇ ਚਿੱਟੇ ਵਾਲੇ, ਫਿਰ ਚਿੱਟੇ ਵਾਲੇ ਗਾਹਾਂ ਸਪਲਾਈ ਉਹ ਉੱਥੋਂ ਬਕਾਇਆ ਜਾਂਦਾ ਮੇਰੇ ਹਿਸਾਬ ਨਾਲ, ਜਿਹੜਾ ਮੇਰਾ ਦੇਖਣ ਦਾ ਭਾਵ ਹੈ ਵੀ ਉੱਥੋਂ ਚਿੱਟੇ ਵਾਲੇ ਸਪਲਾਈ ਕਰਕੇ ਗਾਹਾਂ ਉਹਨਾਂ ਦੀ ਸਹਿਮਤੀ ਨਾਲ ਪਰਿਵਾਰ ਦੀ ਨਾਲ ਗਾਹਾਂ ਚਿੱਟਾ ਸਪਲਾਈ ਕੀਤਾ ਜਾਂਦਾ ਉੱਥੋਂ।
ਪੁਲਿਸ CID ਆ, ਵੱਡੇ ਵੱਡੇ ਪੁਲਿਸ ਦੇ ਡਿਪਾਰਟਮੈਂਟ ਨੇ, ਪੁਲਿਸ ਬਿਨਾਂ ਕਹਿੰਦੇ ਪੱਤਾ ਨਹੀਂ ਹਿਲਦਾ, ਪਰ ਕੁਝ ਹੀ ਦੂਰੀ ਦੇ ਥਾਣਾ, ਕੁਝ ਹੀ ਕਿਲੋਮੀਟਰ ਸੰਦੌੜ ਪਿੰਡ ਆ, ਲੱਗਦਾ ਨਹੀਂ ਵੀ ਪੁਲਿਸ ਨੂੰ ਪਤਾ ਹੋਊਗਾ?
ਪੁਲਿਸ ਨੂੰ ਬਾਕਾਇਦਾ ਪਤਾ ਹੋਊ ਜੀ, ਇਹ ਕਿਹੜੀ ਗੱਲ ਵੀ ਨਾ ਪਤਾ ਹੋਵੇ। ਪੁਲਿਸ ਦਾ ਭਾਲਦੇ ਆਪਾਂ 100-100 ਕਿਲੋਮੀਟਰ, 200-200 ਕਿਲੋਮੀਟਰ ਤੋਂ ਬੰਦਾ ਵੀ ਫਲਾਣਾ ਥਾਂ ਨਸ਼ਾ ਵਿਕਦਾ, ਇਹ ਤਾਂ ਸਰੇਆਮ ਹੀ ਕੋਲੇ ਆ ਪੁਲਿਸ ਦੇ, ਤੇ ਇੱਥੇ ਕਿਉਂ ਨਹੀਂ ਪਤਾ ਹੋਣਾ ਪੁਲਿਸ ਨੂੰ ਵੀ ਚਿੱਟਾ ਇੱਥੇ ਵਿਕਦਾ ਹੈਗਾ? ਸਰੇਆਮ ਚਿੱਟਾ ਵਿਕਦਾ ਉੱਥੇ।
ਕਿਵੇਂ ਲੱਗੀ ਕਾਰਜਕਾਰੀ ਪੁਲਿਸ ਦੀ? ਪੁਲਿਸ ਵੀ ਉੱਥੇ ਆਈ ਹੋਊ, ਕਿਵੇਂ ਲੱਗੀ?
ਇਹ ਕਾਰਜਕਾਰੀ ਵਧੀਆ ਨਹੀਂ ਲੱਗੀ। ਜਿਹੜੇ ਹਿਸਾਬ ਨਾਲ ਅਸੀਂ ਦੇਖਿਆ ਨਾ ਵੀ ਨਾ ਤਾਂ ਪੱਤਰਕਾਰ ਕੋਲੇ ਜਾਣ ਦਿੱਤਾ, ਨਾ ਸਾਨੂੰ ਕੋਲੇ ਜਾਣ ਦਿੱਤਾ, ਵੀ ਸਾਡਾ ਕੀ ਅਸੀਂ ਨਾ ਕਹਿੰਦੇ ਖਰਾਬ ਹੋ ਜਾਵੇ।
ਅੱਛਾ, ਡੈਥ ਕਿਸ ਦਿਨ ਹੋਈ ਸੀ ਬੱਚੇ ਦੀ ਇਹਦੀ?
ਸਵੇਰੇ ਮਿਲਿਆ ਇਹਨਾਂ ਨੂੰ ਇਹ।
ਕਦੋਂ ਕਦੋਂ ਹੋਈ ਸੀ ਡੈਥ?
ਡੈਥ ਜੀ ਅੱਜ ਤੋਂ 4-5 ਦਿਨ ਪਹਿਲਾਂ ਹੋਈ ਆ।
4 ਦਿਨ ਹੋ ਚੁੱਕੇ ਡੈਥ ਨੂੰ।
ਹਾਂ, 5 ਦਿਨ ਹੋ ਗਏ ਜੀ, ਅੱਜ 5 ਦਿਨ ਡੈਥ ਨੂੰ ਹੋ ਗਏ। ਤੇ ਬਾਕੀ ਮੁੰਡੇ ਦੀ ਡੈਥ ਹੁੰਦੀ ਹੈ ਜੀ ਰਾਤ ਨੂੰ 12 ਵਜੇ, ਇਹ ਸਾਨੂੰ ਦੱਸਦੇ ਨੇ ਜੀ ਤੜਕੇ 5 ਵਜੇ। ਸਾਨੂੰ ਬਿਨਾਂ ਦੱਸੀ ਇਹ ਪਹਿਲਾਂ ਤਾਂ ਜੀ ਕਹਿੰਦੇ ਮੁੰਡੇ ਨੂੰ ਅਟੈਕ ਆ ਗਿਆ, ਲੁਧਿਆਣੇ ਲੈ ਗਏ ਹਸਪੀਟਲ 'ਚ। ਫਿਰ ਉਸ ਤੋਂ ਬਾਅਦ ਇਹ ਜੀ ਕਹਿੰਦੇ ਅਸੀਂ ਮਰੇਲਕੋਟਲੇ ਲੈ ਕੇ ਆਉਣੇ ਆ। ਅਸੀਂ ਆਖਿਆ ਵੀ ਚੱਲ ਮਰੇਲਕੋਟਲੇ ਅਸੀਂ ਆਉਣੇ ਆ ਨਾਲ। ਕਹਿੰਦੇ ਨਹੀਂ ਨਹੀਂ, ਹੁਣ ਅਸੀਂ ਹਿੰਦ ਹਸਪੀਟਲ ਲੈ ਗਏ ਅਹਿਮਦਗੜ੍ਹ ਮੰਡੀ। ਹਿੰਦ ਹਸਪੀਟਲ 'ਚ ਅਹਿਮਦਗੜ੍ਹ ਮੰਡੀ 'ਚ ਉੱਥੇ ਮੁੰਡੇ ਨੂੰ ਡੈੱਡ ਬੋਡੀ ਨੂੰ ਪਾ ਕੇ ਉਹ ਭੱਜ ਗਏ ਜੀ।
ਅੱਛਾ।
ਹਾਂ, ਤੇ ਬਾਕੀ ਜਿੱਦੇ ਅਸੀਂ ਥਾਣੇ 'ਚ ਸੈਂਟਰ ਵਾਲੇ ਸੱਦੇ, ਐਸਐਚਓ ਸਾਹਿਬ ਨੇ ਮੁੰਡਾ ਸੱਦਿਆ ਉਹ, ਤੇ ਉਹਨੇ ਕਿਹਾ, ਕਹਿੰਦਾ ਯਾਰ ਅਸੀਂ ਐਂ ਨਹੀਂ ਕੁੱਟਿਆ, ਅਸੀਂ ਮੂੰਹ ਤੇ ਬੰਨ ਕੇ ਚੱਪਲਾਂ ਨਾਲ ਤਾਂ ਜ਼ਰੂਰ ਕੁੱਟਿਆ।
ਅੱਛਾ।
ਦੇਖੋ ਜੀ, ਚੱਪਲਾਂ ਨਾਲ ਤਾਂ ਮੌਤ ਹੁੰਦੀ ਨਹੀਂ ਬੰਦੇ ਦੀ। ਉਹਦਾ ਆ ਮਣਕਾ ਟੁੱਟਿਆ, ਬਾਕੀ ਪੋਸਟਮਾਰਟਮ ਦੀ ਰਿਪੋਰਟ ਦੱਸ ਦੂ ਤੁਹਾਨੂੰ।
ਹਾਂ, ਲੱਗ ਜੂ ਪਤਾ।
ਤੇ ਬਾਕੀ ਹੁਣ ਐ ਦੇਖੋ ਜੀ ਹਾਲਾਤ, ਮੁੰਡੇ ਦਾ 5 ਦਿਨ ਹੋ ਗਏ ਜੀ ਉਹਨੂੰ ਡੈਥ ਹੋਈ ਨੂੰ, ਮੁੰਡਾ ਮੁਸਕ ਗਿਆ ਜੀ ਪਿਆ ਜੀ। ਉਹਦਾ ਭਾਈ ਬਾਹਰੋਂ ਜੀ ਟਿਕਟ ਕਰਾ ਕੇ ਆਇਆ ਸੀ, ਉਹ ਕਿਵੇਂ ਮੂੰਹ ਦੇਖੋ ਉਹਦਾ ਜੀ।
ਸੋ ਬਹੁਤ ਮੁਸ਼ਕਲ ਘੜੀ ਆ ਪਰਿਵਾਰ ਲਈ। ਇੱਕ ਨੌਜਵਾਨ ਪੰਜਾਬ ਵਿੱਚ ਜਿਹੜਾ ਸੁਧਰਨਾ ਚਾਹੁੰਦਾ, ਜਿਵੇਂ ਸਰਕਾਰਾਂ ਕਹਿ ਰਹੀਆਂ ਨੌਜਵਾਨ ਨਸ਼ਾ ਛੱਡਣਾ ਚਾਹੁੰਦਾ, ਛੁਡਾਉਣ ਲਈ ਉਹਨੂੰ ਇੱਕ ਨਸ਼ਾ ਕੇਂਦਰ, ਛੁਡਾਊ ਕੇਂਦਰ ਵਿੱਚ ਭਰਤੀ ਕਰਾਇਆ ਜਾਂਦਾ, ਪਰ ਜਦੋਂ ਉੱਥੇ ਪਰਿਵਾਰ ਨੂੰ ਪਤਾ ਲੱਗਦਾ ਵੀ ਜਿੱਥੇ ਅਸੀਂ ਆਪਦੇ ਬੱਚੇ ਨੂੰ, ਆਪਣੇ ਪੁੱਤ ਨੂੰ ਦਾਖਲ ਕਰਵਾਇਆ, ਉਹ ਇੱਕ ਨਸ਼ਾ ਛੁਡਾਊ ਕੇਂਦਰ, ਉਹ ਇੱਕ ਬੁੱਚੜਖਾਨਾ ਹੈ। ਇਹ ਕੇਸ ਸਾਹਮਣੇ ਆ ਗਿਆ, ਪਤਾ ਨਹੀਂ ਹੋਰ ਕਿੰਨੇ ਕੁ ਨੌਜਵਾਨ ਜਿਹੜੇ ਕਿ ਇਸ ਤਰ੍ਹਾਂ ਦੇ ਜਿਹੜੇ ਲਾਲਚੀ ਲੋਕਾਂ ਦੇ ਸ਼ਿਕਾਰ ਹੁੰਦੇ ਨੇ। ਸਰਕਾਰਾਂ ਨੂੰ ਜ਼ਰੂਰ ਇਸ ਵੱਲ, ਪ੍ਰਸ਼ਾਸਨ ਨੂੰ ਖਾਸ ਧਿਆਨ ਦੇ ਕੇ ਇਸ ਕੇਸ ਦੀ ਜਿਹੜੀ ਕਿ ਪੈਰਵੀ ਕਰਨੀ ਚਾਹੀਦੀ ਹੈ। ਜਿਨ੍ਹਾਂ ਨੇ ਗਲਤੀ ਕੀਤੀ ਹੈ ਉਹਨਾਂ ਨੂੰ ਜਿਹੜਾ ਕਿ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਇਸ ਅੱਗੇ ਤੋਂ ਇਸ ਤਰ੍ਹਾਂ ਵਿੱਚ ਨਾ ਹੋਵੇ ਜੀ। ਕੀ ਨਾਮ ਹੈ ਭਾਈ ਤੁਹਾਡਾ?
ਹਰਦੀਪ ਕੌਰ।
ਇਹ ਜਿਹੜੇ ਬੇਟੇ ਨਾਲ ਐਕਸੀਡੈਂਟ, ਬੱਚੇ ਨਾਲ, ਕੀ ਨਾਮ ਆ ਉਹਦਾ?
ਰਮਨਦੀਪ ਸਿੰਘ ਮੇਰਾ ਭਰਾ ਸੀ।
ਤੁਹਾਡਾ ਕੀ ਲੱਗਦਾ ਸੀ? ਕਿਹੜਾ ਪਿੰਡ ਆ ਬੱਚੇ ਦਾ?
ਬਣਵੌਰੀ ਹੈ ਜੀ।
ਕੀ ਗੱਲ ਕੀ ਹੋਈ ਅਸਲ?
ਉਹ ਸ਼ਰਾਬ ਪੀਂਦਾ ਸੀਗਾ ਥੋੜੀ ਜਿਹੀ, ਕਈ ਵਾਰ ਦਿਨੇ ਵੀ ਲੱਗ ਜਾਂਦਾ ਸੀ, ਵੈਸੇ ਸ਼ਾਮ ਨੂੰ ਪੀਂਦਾ ਸੀ। ਤੇ ਸਾਨੂੰ ਐਂ ਸੀ ਵੀ ਉਹ ਮਸ਼ੀਨ ਦਾ ਸੀਜ਼ਨ ਆਉਂਦਾ ਵੀ ਚਲੋ ਉਦੋਂ ਤੱਕ ਸੈੱਟ ਹੋ ਜੂ ਬਿਲਕੁਲ, 2 ਮਹੀਨੇ ਆਪਾਂ ਉਹਨੂੰ ਸੈਂਟਰ 'ਚ ਭੇਜ ਦਿੰਦੇ ਹੈਗੇ। ਤੇ ਅਸੀਂ ਸੈਂਟਰ ਦੇ ਵਿੱਚ ਫੋਨ ਕੀਤਾ ਤਾਂ ਉਹ ਆ ਗਏ, ਲੈਣ ਆਏ ਸੀ।
ਕਿਹੜੇ ਸੈਂਟਰ 'ਚ?
ਸੈਂਟਰ ਅਸੀਂ ਰਾਜੇਵਾਲ ਸੀ, ਫਾਰਮ ਜਿਹੜਾ ਉਹਨਾਂ ਨੇ ਸਾਤੋਂ ਭਰਾਇਆ ਰਾਜੇਵਾਲ ਦਾ ਐਡਰੈਸ ਸੀ ਤੇ ਸਾਨੂੰ ਰਾਜੇਵਾਲ ਕਹਿ ਕੇ ਲੈ ਕੇ ਗਏ ਨੇ। ਉਹਨਾਂ ਨੇ ਸਾਨੂੰ ਬਾਅਦ 'ਚੋਂ ਪਤਾ ਲੱਗਿਆ ਹੁਣ ਵੀ ਮੋਹਾਲੀ ਰੱਖਿਆ ਸੀ।
ਮੋਹਾਲੀ ਦਾ ਸੈਂਟਰ ਸੀਗਾ ਕੋਈ?
ਮੋਹਾਲੀ ਉਹਨਾਂ ਦਾ ਹੀ ਸੀ, ਸਾਨੂੰ ਨਹੀਂ ਸੀ ਪਤਾ ਵੀ ਉਹਦੇ ਬਾਰੇ। ਉਹ ਸਾਨੂੰ ਰਾਜੇਵਾਲ ਦੇ ਐਡਰੈਸ ਤੇ ਸਾਈਨ ਕਰਵਾਏ ਨੇ ਸਾਤੋਂ।
ਫਿਰ ਕੀ ਹੋਇਆ ਅੱਗੇ?
ਫਿਰ ਉਹਨੂੰ ਅਸੀਂ 5/9 ਨੂੰ ਦਾਖਲ ਕਰਵਾਇਆ ਸੀ, ਸ਼ਾਮ ਨੂੰ ਉਹ ਵੀ 3 ਕੁ ਵਜੇ ਦੇ ਤਕਰੀਬ ਲੈ ਕੇ ਗਏ ਨੇ। ਉਹਨਾਂ ਨੇ ਸਵੇਰੇ 8 ਵਜੇ, 8 ਤਰੀਕ ਨੂੰ ਸਵੇਰੇ 8 ਕੁ ਵਜੇ ਫੋਨ ਕਰਤਾ, ਕਹਿੰਦੇ ਮੁੰਡੇ ਨੂੰ ਅਟੈਕ ਹੋ ਗਿਆ।
ਫਿਰ ਤੁਹਾਨੂੰ ਕੀ ਪਤਾ ਲੱਗਾ ਵੀ ਕੀ ਗੱਲ ਹੋਈ ਹੈ ਬਾਅਦ ਚ?
ਅਸੀਂ ਜਦੋਂ ਗਏ ਤਾਂ ਉਹਦੇ ਬਾਡੀ ਤੇ ਬਹੁਤ ਜ਼ਿਆਦਾ ਸੱਟਾਂ ਨੇ, ਸਾਰੀ ਬਾਡੀ ਖਰਾਬ ਹੋਈ ਪਈ ਆ, ਕੁੱਟੀ ਹੋਈ ਆ, ਅੱਖ, ਗਰਦਨ ਤੋੜੀ ਹੋਈ ਆ, ਮਤਲਬ ਗਰਦਨ ਐ ਹਿੱਲ ਰਹੀ ਆ, ਘੁੰਮਦੀ ਆ ਉਹਦੀ ਗਰਦਨ। ਬਹੁਤ ਜ਼ਿਆਦਾ ਸੱਟਾਂ ਨੇ ਉਹਦੀ, ਸਾਰੀ ਬਾਡੀ ਤੇ ਨੇ ਜੀ।
ਤੁਸੀਂ ਰਿਪੋਰਟ ਦਰਜ ਕਰਾਈ ਫਿਰ?
ਹਾਂਜੀ, ਅਸੀਂ ਸੰਦੌੜ ਕਰਵਾਈ।
ਕੀ ਕਹਿੰਦੇ ਪੁਲਿਸ ਵਾਲੇ ਬਈ ਆਏ ਹੋਣਗੇ?
ਪੁਲਿਸ ਵਾਲੇ ਪਹਿਲਾਂ 2 ਦਿਨ ਤਾਂ ਉਹਨਾਂ ਨੇ ਸਾਨੂੰ ਕੁਝ ਦੱਸਿਆ ਜਾਂ ਨਹੀਂ, ਕੱਲ ਅਸੀਂ ਪਰਚਾ ਦਰਜ ਕੀਤਾਗਾ।
ਫਿਰ ਉਹ ਫੜ ਲਿਆ ਉਹ ਬੰਦਾ?
ਇਹਦੇ ਬਾਰੇ ਸਾਨੂੰ ਪਤਾ ਨਹੀਂ, ਉਹਨਾਂ ਨੇ ਦੱਸਿਆ ਨਹੀਂ ਕੁਛ ਵੀ ਫੜ ਲਿਆ ਕਿ ਨਹੀਂ।
ਹਾਂ, ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਹੋਵੇ, ਜਿਨ੍ਹਾਂ ਨੇ ਇਹ ਕੁਛ ਕੁੱਟਿਆ, ਉਹਨੂੰ ਮਾਰਿਆ ਜੀ, ਬਹੁਤ ਜ਼ਿਆਦਾ ਕੁੱਟਿਆਗਾ ਵੀ ਬਹੁਤ ਬੁਰੀ ਹਾਲਤ ਨਾਲ ਕੁੱਟਿਆ ਹੋਇਆ ਉਹ।
ਬੱਚੇ ਤਾਂ ਹੋਰ ਵੀ ਨੇ ਕਾਫੀ ਹੋਣਗੇ ਭਾਈ ਉੱਥੇ, ਤੁਸੀਂ ਉੱਥੇ ਗਏ ਹੋ ਤੁਸੀਂ ਦਾਖਲ?
ਨਹੀਂ, ਹਜੇ ਉਹਨਾਂ ਨੇ ਸਾਨੂੰ ਕਹਿਤਾ ਸੀ ਵੀ ਹਫਤਾ ਨਾ ਆਇਓ ਤੁਸੀਂ ਮਿਲਣਾ, ਵੀ ਹਫਤੇ ਬਾਅਦ ਆਇਓ, ਵੀ ਫਿਰ ਇਹ ਤੁਹਾਡੇ ਨਾਲ ਜਾਣ ਨੂੰ ਕਹੂਗਾ, ਵੀ ਹਫਤੇ ਬਾਅਦ ਤੁਸੀਂ ਆਇਓ।
ਕੀ ਨਾਮ ਬ੍ਰਦਰ ਤੁਹਾਡਾ?
ਸਰਬਜੀਤ ਹੈ ਜੀ।
ਹਾਂ ਸਰ ਜੀ, ਕੀ ਹੋਇਆ ਜਿਹੜਾ ਬੇਟੇ ਬੱਚੇ ਨਾਲ, ਕੀ ਨਾਮ ਆ ਉਹਦਾ ਬੱਚੇ ਦਾ?
ਰਮਨਦੀਪ ਹੈ ਜੀ।
ਕਿੰਨੀ ਉਮਰ ਸੀ?
27 ਸਾਲ ਜੀ।
ਕੀ ਗੱਲ ਹੋਈ ਹੈ?
ਇਹਨੂੰ ਅਸੀਂ ਥੋੜਾ ਜਿਹਾ ਦਾਰੂ ਡਰਿੰਕ ਕਰਦਾ ਸੀ, ਬਸ ਉਹਦੇ ਵਾਸਤੇ ਇਹਨੂੰ ਸੁਧਾਰਨ ਲਈ ਅਸੀਂ ਇਹਨੂੰ ਸੈਂਟਰ 'ਚ ਭੇਜਿਆ ਸੀ। ਉਹ ਜਿਹੜਾ ਸਾਨੂੰ ਦੱਸਿਆ ਸੀ ਉਹਨਾਂ ਨੇ, ਕਹਿੰਦੇ ਵੀ ਅਸੀਂ ਗੁਰਮਤਿ ਵਿਦਿਆਲਿਆ ਵਾਲੇ ਆ, ਵੀ ਅਸੀਂ ਉੱਥੇ ਇਹਨੂੰ ਵੀ ਅੰਮ੍ਰਿਤ ਵੀ ਛਕਾਵਾਂਗੇ, ਇਦਾਂ ਵੀ ਕਰਾਂਗੇ ਅਸੀਂ। ਚਲੋ ਉਹ ਚੀਜ਼ ਜਿਹੜਾ ਰਾਜੇ ਵਾਲਾ ਹੀ ਸੁਣਿਆ ਸੀ, ਉਹ ਸਾਨੂੰ ਠੀਕ ਲੱਗਿਆ ਸੀ ਵੀ ਰਾਜੇ ਵਾਲਾ ਠੀਕ ਹੈ, ਪਰ ਇਹਨਾਂ ਨੇ ਮਤਲਬ ਉੱਥੇ ਰਾਜੇ ਵਾਲੇ ਜਾਣ ਦੀ ਬਜਾਏ ਇਹਨਾਂ ਨੇ ਆਪਾਂ ਨੂੰ ਉੱਥੇ ਮੋਹਾਲੀ ਲੈ ਗਏ ਆਪਣੇ ਬੱਚੇ ਨੂੰ, ਤੇ ਉੱਥੇ 5 5 9 ਨੂੰ ਲੈ ਕੇ ਗਏ ਨੇ, ਤੇ 8 9 ਨੂੰ ਸਵੇਰੇ 8 8 8:30 ਵਜੇ ਫੋਨ ਕਰਕੇ ਦੱਸਦੇ ਨੇ, ਕਹਿੰਦੇ ਵੀ ਤੁਹਾਡੇ ਮੁੰਡੇ ਨੂੰ ਅਟੈਕ ਆ ਗਿਆ। ਜਦੋਂ ਉੱਥੇ ਫਿਰ ਮੇਰੇ ਆਪਣੇ ਰਿਸ਼ਤੇਦਾਰ, ਮੇਰੇ ਮਾਸੀ ਮਾਸੜ ਤੇ ਭੂਆ ਦੇ ਲੜਕੇ, ਬਾਕੀ ਇਧਰੋਂ ਮੇਰੇ ਮਾਮੇ ਦਾ ਮੁੰਡਾ, ਸਾਰੇ ਗਏ ਨੇ। ਇਹਨਾਂ ਨੇ ਜਦੋਂ ਜਾ ਕੇ ਦੇਖਿਆ ਪ੍ਰੋ ਲਾਈਫ 'ਚ, ਉੱਥੇ ਮਤਲਬ ਉਹਦੇ ਸੱਟਾਂ ਸੀ, ਅੱਖ ਦੇ ਉੱਤੇ ਸਮਾਈਲਿੰਗ ਹੋਈ ਪਈ ਸੀ, ਇੱਥੇ ਨੀਲੀ ਹੋਈ ਪਈ ਆ, ਤੇ ਬਹੁਤ ਮਤਲਬ ਬੁਰੀ ਤਰ੍ਹਾਂ ਨਾਲ ਕੁੱਟਿਆ ਹੋਇਆ। ਉਹਦੇ ਲੱਤਾਂ ਦੇ ਨਿਸ਼ਾਨ ਨੇ, ਉਹਦੀ ਗਰਦਨ ਤੇ, ਗਰਦਨ ਖੜਦੀ ਨਹੀਂ, ਇੱਥੇ ਵੀ ਨਿਸ਼ਾਨ ਆ ਉਹਦੇ ਗਰਦਨ ਤੇ ਕੁਛ।
ਦਾਖਲ ਕਰਾਇਆ ਸੀ ਬਾਅਦ ਚ ਉਹਨਾਂ ਨੂੰ, ਉਹਨੂੰ ਮੁੰਡੇ ਨੂੰ?
ਉਹਨੂੰ ਦਾਖਲ ਕੁਛ ਨਹੀਂ ਕੀਤਾ, ਸਟਰੈਕਚਰ ਤੇ ਪਾਇਆ ਹੋਇਆ ਸੀ ਜੀ ਉਹਨਾਂ ਨੇ, ਜਿਹੜਾ ਆਪਣਾ ਮਤਲਬ ਬਾਹਰ।
ਕਿੱਥੇ, ਕਿਹੜੀ ਜਗ੍ਹਾ ਤੇ ਪਾਇਆ ਸੀ ਸਟ੍ਰੈਚਰ?
ਪ੍ਰੋ ਲਾਈਫ 'ਚ ਜੀ।
ਅੱਛਾ, ਕਿੱਥੇ ਕਿਹੜੀ ਜਗ੍ਹਾ ਤੇ ਹੈ ਇਹ?
ਇਹ ਗਿੱਲਾਂ ਜੀ, ਲੁਧਿਆਣਾ ਗਿੱਲਾਂ।
ਹਾਂ ਹਾਂ। ਫੇਰ ਤੁਹਾਨੂੰ ਮਤਲਬ ਜਦੋਂ ਪਤਾ ਲੱਗਾ ਵੀ ਸੱਟਾਂ ਕਾਫੀ ਲੱਗੀਆਂ ਨੇ, ਤੁਸੀਂ ਰਿਪੋਰਟ ਦਰਜ ਕਰਾਈ ਹੋ?
ਹਾਂ, ਅਸੀਂ ਫਿਰ ਇਨਫੋਰਮ ਕੀਤਾ ਪੁਲਿਸ ਨੂੰ ਵੀ ਇੱਥੇ ਸੰਦੌੜ ਥਾਣੇ 'ਚ ਗਏ, ਉਹ ਕਹਿੰਦੇ ਵੀ ਕੋਈ ਨਹੀਂ, ਅਸੀਂ ਕਾਰਵਾਈ ਕਰਦੇ ਹਾਂ। ਪਹਿਲਾਂ ਤਾਂ ਉਹ ਪੁਲਿਸ ਵਾਲਿਆਂ ਨੇ ਵੀ ਕੋਈ ਰਾਹ ਜਿਹਾ ਨਹੀਂ ਦਿੱਤਾ ਜੀ। ਫਿਰ ਉਹਨਾਂ ਨੇ ਮਤਲਬ ਥੋੜੇ ਟਾਈਮ ਬਾਅਦ ਫਿਰ ਕਹਿੰਦੇ ਹਾਂ ਸਾਡੇ ਹੈਗੇ ਏਰੀਏ ਇੱਥੇ, ਵੀ ਅਸੀਂ ਕਰਦੇ ਹਾਂ ਕਾਰਵਾਈ ਉਹਨਾਂ ਤੇ। ਤੇ ਉਹ ਕਾਰਵਾਈ ਫਿਰ ਕਰਦੇ ਉਹਨਾਂ ਨੇ ਕੀਤੀ, ਉਦੋਂ ਕੁਝ ਵੀ ਨਹੀਂ, ਸਾਨੂੰ 2 ਦਿਨ ਕੋਈ ਉਹ ਨਹੀਂ, ਸਾਨੂੰ ਕੁਝ ਨਹੀਂ ਦੱਸਿਆ ਉਹਨਾਂ ਨੇ, ਨਾ ਕੋਈ ਰਾਹ ਪਾਇਆ। ਤੇ ਹੁਣ ਕੱਲ ਸਾਡੀ ਰਿਪੋਰਟ ਹੋਈ ਹੈ ਤੇ ਅੱਜ ਬੱਚੇ ਦਾ ਪੋਸਟਮਾਰਟਮ ਹੋ ਰਿਹਾ।
ਜਿਹੜਾ ਇਹ ਸੀਗਾ ਮੋਹਾਲੀ ਛੁਡਾਊ ਕੇਂਦਰ ਕਹਿ ਦਈਏ ਆਪਾਂ ਹਨਾ?
ਹਾਂ।
ਇਹ ਕੀ ਮਤਲਬ ਕੋਈ ਬੋਰਡ ਬੜਾ ਲੱਗੇ ਹੋਏ ਨੇ ਨਸ਼ਾ ਛੁਡਾਊ ਕੇਂਦਰ, ਕੀ ਆ ਇਹ?
ਇੱਥੇ ਹਜੇ ਮੈਂ ਕੱਲ, ਮੈਂ ਕੈਨੇਡਾ ਰਹਿੰਦਾ ਜੀ, ਮੈਂ ਕੱਲ ਹੀ ਆਇਆ, ਮੈਂ ਹਜੇ ਉੱਥੇ ਗਿਆ ਨਹੀਂ ਹੈਗਾ। ਮਤਲਬ ਸਾਡੇ ਰਿਸ਼ਤੇਦਾਰ ਗਏ ਹੋਏ ਨੇ, ਹੁਣ ਵੀ ਗਏ ਹੋਏ ਨੇ, ਉਹ ਆਉਣ ਵਾਲੇ ਨੇ, ਉਹ ਤੁਹਾਨੂੰ ਇਹਦੇ ਬਾਰੇ ਵੱਧ ਜ਼ਿਆਦਾ ਦੱਸ ਸਕਦੇ ਨੇ।
ਹਾਂ, ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਸੀ, ਕਹਿੰਦੇ ਵੀ ਜਿੰਨੇ ਵੀ ਬੰਦਿਆਂ ਨੇ ਇਹ ਚੀਜ਼ ਕੀਤੀ ਆ, ਉਹਦੇ ਨਾਲ ਬਦਸਲੂਕੀ ਜੋ ਵੀ ਉਹਦੇ ਨਾਲ ਤਸੱਦਦ ਕੀਤੇ ਨੇ, ਅਸੀਂ ਉਹਨਾਂ ਨੂੰ ਬਣਦੀ ਜਿਹੜੀ ਸਜ਼ਾ ਉਹਨਾਂ ਨੂੰ ਵੱਧ ਤੋਂ ਵੱਧ ਉਹ ਦਿਵਾਉਣੀ ਚਾਹੁੰਦੇ ਆ। ਇਹ ਸਾਡੀ ਮੰਗ ਆ। ਮਾਂ ਬਾਰਾ ਬੱਚਾ ਸੀਗਾ, ਹੁਣ ਘਰੇ ਦਾਦੀ ਇਕੱਲੀ ਰਹਿ ਗਈ, ਉਹਦਾ ਵੀ ਨਹੀਂ ਕੋਈ ਹੈਗਾ ਵੀ ਐ ਕੋਈ ਅਜਾਰ ਲੱਗਦਾ ਨਹੀਂ ਵੀ ਬਚੂਗੀ।
ਉਹ ਵੀ ਸਟ੍ਰੈਸ 'ਚ ਆ ਬਹੁਤ, ਸਾਰਾ ਪਰਿਵਾਰ ਬਹੁਤ ਦੁੱਖ ਦੀ ਘੜੀ 'ਚ ਲੰਘ ਰਿਹਾ।
ਡਾਕਟਰ ਸਾਹਿਬ, ਰਮਨਦੀਪ ਨੂੰ ਇੱਥੇ ਐਸ ਡੈਡ ਬੋਡੀ ਦੀ ਉਹ ਪੋਸਟਮਾਰਟਮ ਕੀਤਾ ਜੀ, ਕੀ ਰਿਪੋਰਟ ਹੈ ਜੀ?
ਦੇਖੋ ਜੀ, ਡੈੱਡ ਬੋਡੀ ਸੀ ਐਗਜ਼ਾਮੀਨੇਸ਼ਨ ਕੀਤਾ ਸੀ ਅੱਜ 11:30 ਵਜੇ ਤੇ ਉਹਦੇ ਵਿੱਚ ਕਾਫੀ ਮਲਟੀਪਲ ਇੰਜਰੀ ਆਈਆਂ ਨੇ ਤੇ ਹੈੱਡ ਕਾਫੀ ਜ਼ਿਆਦਾ ਸਵੈਲਨ ਸੀਗਾ, ਫ੍ਰੈਕਚਰ ਵੀ ਆਇਆ ਹੈੱਡ ਦੇ ਵਿੱਚ ਤੇ ਮੋਸਟ ਪ੍ਰੋਬਬਲੀ ਮਤਲਬ ਕੋਈ ਲੜਾਈ ਝਗੜੇ ਦੇ ਵਿੱਚ ਹੀ ਇਹਦੀ ਸ਼ਾਇਦ ਡੈਥ ਹੋਈ ਗਈ ਹੈ। ਬਾਕੀ ਫਿਰ ਵੀ ਅਸੀਂ ਵਿਸਰਾ ਦਾ ਕੈਮੀਕਲ ਵਾਸਤੇ ਅਸੀਂ ਸੈਂਡ ਕਰ ਰਹੇ ਹਾਂ, ਬਾਕੀ ਉਹਦੀ ਰਿਪੋਰਟ ਅਜੇ ਪੈਂਡਿੰਗ ਹੈ।
ਕੀ ਨਾਮ ਕੀ ਪੇਸ਼ੈਂਟ?
ਰਮਨਦੀਪ ਸਿੰਘ, ਸਨ of Gurmel Singh.
ਇਸ ਬੋਰਡ ਨੇ ਕਰਿਆ ਸਰ ਪੋਸਟਮਾਰਟਮ?
ਹਾਂਜੀ ਹਾਂ, ਡਾਕਟਰ ਹੇਮੰਤ ਸੀਗੇ, ਡਾਕਟਰ ਵਾਟਿਕਾ ਕਪੂਰ, ਡਾਕਟਰ ਮੁਹੰਮਦ ਬਿਲਾਲ, ਤੇ ਤਿੰਨ ਡਾਕਟਰ ਦਾ ਮੇਰੇ ਕੋਲ ਬੋਰਡ ਬੈਠਾ ਹੈ, ਉਹਨਾਂ ਨੇ ਅਸੀਂ ਮਿਲ ਕੇ ਕੀਤਾ ਹੈ।
ਸਰ, ਇੱਕ ਰਮਨਦੀਪ ਸਿੰਘ ਨਾਮ ਦੇ ਮੁੰਡੇ ਦੀ ਜਿਹੜੀ ਕਿ ਡੈਥ ਹੋਈ ਹੈ ਜੀ, ਡੈੱਡ ਬੋਡੀ ਮਿਲੀ ਹੈ ਜੀ ਪਿੰਡ ਮੋਹਲੀ ਕਲਾਂ ਵਿਖੇ, ਕੀ ਮਾਮਲਾ ਜੀ ਸਰ ਉਹ?
ਇਹਦੇ ਵਿੱਚ ਸਾਡੇ ਨੋਟਿਸ ਦੇ ਵਿੱਚ ਆਇਆ, 5 ਤਰੀਕ ਨੂੰ ਇਸ ਲੜਕੇ ਨੂੰ ਇਹਦੇ ਵਾਰਸਾਂ ਨੇ ਨਸ਼ਾ ਛੁਡਾਉਣ ਦੇ ਸੰਬੰਧ ਦੇ ਵਿੱਚ, ਜਿਹੜਾ ਅਨਆਥੋਰਾਈਜ਼ਡ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀ, ਸੁਖਵਿੰਦਰ ਸਿੰਘ ਸਾਨੂੰ ਪ੍ਰਿਤਪਾਲ ਸਿੰਘ ਵਾਸੀ ਸਹਾਰਨ ਮਾਜਰਾ, ਉਹ ਚਲਾ ਰਿਹਾ ਸੀ, ਉੱਥੇ ਦਾਖਲ ਕਰਵਾਇਆ ਸੀ। 8 ਤਰੀਕ ਨੂੰ ਇਸ ਦੀ ਡੈਥ ਹੋ ਗਈ। ਵਾਰਸਾਂ ਨੇ ਦੱਸਿਆ ਵੀ ਮੰਨ ਲਓ ਇਹ ਜਿਹੜੀ ਡੈਥ ਹੋਈ ਹੈ ਵੀ ਇਹਨਾਂ ਵੱਲੋਂ ਤਸ਼ੱਦਦ ਕਰਨ ਕਰਕੇ ਜਾਂ ਇਹਦੀ ਕੁੱਟਮਾਰ ਕਰਨ ਕਰਕੇ ਹੋਈ ਹੈਗੀ, ਵੀ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜਿਸ 'ਤੇ ਇਹਦੀ ਸਿਸਟਰ ਹਰਦੀਪ ਕੌਰ ਵਾਈਫ ਆਫ ਜਸਪ੍ਰੀਤ ਸਿੰਘ ਵਾਸੀ ਗਹਿਲਾਂ ਦੇ ਬਿਆਨ ਦੇ ਉੱਤੇ ਅਸੀਂ ਮੁਕੱਦਮਾ ਨੰਬਰ 62 ਮਿਤੀ 10/9/2024 ਅੰਡਰ ਸੈਕਸ਼ਨ 105, 3.2 BNS ਦੇ ਤਹਿਤ ਇਹ ਪਰਚਾ ਦਰਜ ਕੀਤਾ। ਪਰਚਾ ਦਰਜ ਕਰਕੇ ਅੱਜ ਉਹਦਾ ਪੋਸਟਮਾਰਟਮ ਕਰਵਾਇਆ ਗਿਆ ਬੋਰਡ ਤੋਂ ਤੇ ਜਿਹੜਾ ਮੁਲਜ਼ਮ ਹੈ ਸੁਖਵਿੰਦਰ ਸਿੰਘ, ਉਹਨੂੰ ਅਸੀਂ ਅਰੈਸਟ ਕਰ ਲਿਆ।
ਕੋਈ ਇਸ ਤਰ੍ਹਾਂ ਦਾ ਸਰ ਹੋਰ ਤਾਂ ਨਹੀਂ ਮਾਮਲਾ ਸਾਹਮਣੇ ਆਇਆ ਜੀ ਉਦੋਂ ਜਿਵੇਂ ਇਹ ਮੁੰਡੇ ਡੈਥ ਹੋਈ ਆ, ਤੁਸੀਂ ਕੋਈ ਹੋਰ ਮੁੰਡੇ ਬਰਾਮਦ ਹੋਏ ਹੋਣਗੇ ਉੱਥੋਂ?
ਨਹੀਂ, ਹੋਰ ਕੋਈ ਗੱਲਬਾਤ ਨਹੀਂ ਨੋਟਿਸ ਦੇ ਵਿੱਚ ਆਈ, ਕਿਉਂਕਿ ਇਹ ਵੀ ਇਲੀਗਲ ਚੱਲ ਰਿਹਾ ਸੀ। ਇਹਦੇ ਬਾਰੇ ਅਸੀਂ ਸੰਬੰਧਿਤ ਹੈਲਥ ਡਿਪਾਰਟਮੈਂਟ ਹੈ, ਉਹਨਾਂ ਪੱਤਰ ਵਿਹਾਰ ਕਰਾਂਗੇ ਵੀ ਤਾਂ ਕਿ ਇਹਨਾਂ ਖਿਲਾਫ ਜੋ ਵੀ ਉਹਨਾਂ ਦੀ ਪ੍ਰੋਵੀਜ਼ਨ ਹੈ, ਉਹ ਕਾਰਵਾਈ ਬਣਦੀ ਹੈ ਹੈਲਥ ਡਿਪਾਰਟਮੈਂਟ ਵੱਲੋਂ, ਉਹ ਕੀਤੀ ਜਾਵੇ।
Malerkotla ਤੋਂ ਪਰਮਜੀਤ ਸਿੰਘ ਵਾਲਾ ਦੀ ਖਾਸ ਰਿਪੋਰਟ। ਧੰਨਵਾਦ ਜੀ।